ਰੌਲਾ ਨਾ ਪਾਈ ਵਿੱਚ, ਪਹਿਲਾਂ ਹੀ ਵੀਡੀਓ ਦੇ ਵਿੱਚ ਰੌਲਾ ਪਹਿਲਾਂ ਲੰਘ ਜਾਣਾ।
ਹਾਂਜੀ ਦੋਸਤੋ, ਅੱਜ ਸਾਡੇ ਘਰ ਆ ਗਿਆ ਸੀਗਾ ਸੱਪ ਨਾਗ ਦੇਵਤਾ, ਅਤੇ ਅੰਦਰ ਆਵਾਜ਼ ਪਈ ਮੈਨੂੰ ਅੰਦਰੋਂ ਮਾਤਾ ਦੀ ਅਤੇ ਵੀ ਸੱਪ ਆਪਣੇ ਘਰੇ ਬੜਾ ਵੱਡਾ ਆ ਗਿਆ।
ਦੂਜਾ ਹੀ ਆ ਨੋਰਮਲ। ਹਾਂ, ਉਹ ਘਾਹ ਤਾਂ ਹੈਗਾ ਨਿਰਾ।
ਅਤੇ ਜਿਹੜੇ ਮੇਰੇ ਮਾਤਾ ਜੀ ਨੇ ਉਹ ਸੱਪ ਅਤੇ ਆਹ ਗੋਹਾਂ ਗਾਵਾਂ ਇਹਨਾਂ ਤੋਂ ਬਹੁਤ ਡਰਦੇ ਆ, ਅਤੇ ਨਾਲ ਦੀ ਨਾਲ ਡਾਂਗਾ ਸੋਟੇ ਚੱਕ ਲਏ ਵੀ ਸੱਪ ਮਾਰਨ ਲਈ।
ਐਂ ਕਰੋ ਤੁਸੀਂ ਨਾ ਭੱਜ ਕੇ ਚਾਚੇ ਵਾਲੇ ਬੰਨੇ ਜਾਓ, ਉਧਰ ਨਾ ਜਾਵੇ, ਜਾਂ ਇੱਥੇ ਹੀ ਰਹੋ, ਖੜ ਜਾਓ।
ਹਜੇ ਤਾਂ ਸਾਡਾ ਅੱਧਾ ਟੱਬਰ ਉੱਠਿਆ ਸੀ, ਅੱਧਾ ਅੰਦਰ ਸੁੱਤਾ ਪਿਆ ਸੀ, ਨਹੀਂ ਤਾਂ ਹੋਰ ਜ਼ਿਆਦਾ ਚੀਕ ਚਿਹਾੜਾ ਮਾਰਨਾ ਸੀ। ਗੱਲ ਮੁਕਾਓ, ਸੱਪ ਮਰਵਾ ਕੇ ਹੀ ਛੱਡਣਾ ਸੀ ਬਾਕੀਆਂ ਨੇ।
ਹਾਂ, ਤਾਂ ਹੀ ਨਿਕਲੂਗਾ ਬਾਹਰ।
<laughs> ਚਲੋ ਵੇਖੋ ਵੀਡੀਓ ਵੇਖੋ ਤੁਸੀਂ।
ਇੱਥੇ ਹੋ ਗਿਆ। ਹਾਂ, ਜਾਣ ਦੋ, ਜਾਣ ਦੋ, ਮਾਰਨਾ ਨਹੀਂ, ਥੱਲੋਂ ਹੀ ਲੰਘ ਜਾਣਾ, ਰਹਿਣ ਦੋ। ਲਓ ਵੀ ਸੱਪ ਆਪਾਂ ਮਾਰਿਆ ਨਹੀਂ, ਜਿਉਂਦਾ ਛੱਡਤਾ, ਜਾਣ ਦੋ, ਹੋ ਗਿਆ। ਚੱਲ ਵੀ ਕਰਮਾਂ ਵਾਲਿਆ।
ਸੱਪ ਇਸ ਪਾਸਿਓਂ ਆਇਆ ਸੀਗਾ, ਇਹ ਆਹ ਵਾਲੇ ਬੰਨਿਓ। ਇੱਧਰ ਤੂੜੀ ਆ ਸ਼ੈੱਡਾਂ ਦੇ ਵਿੱਚ, ਘਾਹ ਜਿਹਾ ਵੀ ਉੱਗਿਆ ਹੋਇਆ, ਮੀਂਹ ਮੂੰਹ ਕਾਫੀ ਪੈ ਗਏ ਨਾ ਇਸ ਵਾਰੀ, ਅਤੇ ਤਾਂ ਕਰਕੇ ਫਿਰ ਸੱਪ ਜ਼ਿਆਦਾ ਨੇ। ਮੇਰੇ ਮੰਮੀ ਨੂੰ ਐਵੇਂ ਆ ਕਿ ਆਪਾਂ ਸੱਪ ਮਾਰਤਾ, ਪਰ ਉਹਨਾਂ ਨੂੰ ਪਤਾ ਨਹੀਂ ਕਿ ਸੱਪ ਆਪਾਂ ਛੱਡਤਾ, ਬਾਹਰ
ਬੇਬੇ ਮਾਰਤਾ ਸੱਪ ਕੇ ਛੱਡਤਾ?
ਮਾਰ ਦਿੱਤਾ ਏ ਹਨਾ, ਐਡੀ ਸੋਟੀ ਨਾਲ ਹੀ
ਕੱਢਤਾ, ਮਾਰਿਆ ਨਹੀਂ ਆਪਾਂ।
ਬਾਹਰ ਕੱਢਤਾ ਸੀ, ਮਾਰਿਆ ਨਹੀਂ।
ਮਾਰ ਦੇਣਾ ਸੀ।
ਹਾਂ, ਸਹੀ ਗੱਲ। ਇਹ
ਉਹ ਕੀ
ਸੱਪ ਨੂੰ ਵੱਢਣ ਵਾਸਤੇ ਕੀ ਵਿਚਾਰਾ ਉਹ ਮੰਗਦਾ ਸੀ, ਹੈਂ?
ਕੀ ਮਾਰਿਆ ਜੀ?
ਮਾਰਿਆ ਨਹੀਂ, ਛੱਡਤਾ।
ਇੱਧਰ ਗਿਆ ਤੇਰਾ ਬਾੜੇ ਚ।
ਵੀਡੀਓ ਖਰਾਬ ਕਰਤੀ, ਪਹਿਲਾਂ ਭੱਜ ਲਿਆ ਸੱਪ ਅਸਲ 'ਚ।
ਹਾਂਜੀ, ਸੱਪ ਆਪਾਂ ਮਾਰਿਆ ਨੀਗਾ। ਤੁਸੀਂ ਦੱਸੋ ਆਪਾਂ ਸਹੀ ਕੀਤਾ ਕਿ ਗਲਤ ਕੀਤਾ? ਆਪਣੀ ਆਪਣੀ ਰਾਏ ਦਿਓ ਸਾਰੇ ਜਾਣੇ। ਮੈਨੂੰ ਤਾਂ ਐਂ ਸੀ ਵੀ ਕਾਲਾ ਨਾਗ ਨਾ ਹੋਵੇ, ਪਰ ਕਾਲਾ ਨਾਗ ਨਹੀਂ ਸੀ ਹੈਗਾ। ਮੈਨੂੰ ਨਹੀਂ ਲੱਗਿਆ ਕਾਲਾ ਨਾਗ, ਮੈਨੂੰ ਨੋਰਮਲ ਹੀ ਲੱਗਿਆ, ਰੈਟ ਸਨੇਕ ਲੱਗਿਆ ਮੈਨੂੰ। ਜੇ ਕੌਡੀਆਂ ਕੁੱਡੀਆਂ ਵਾਲਾ ਹੁੰਦਾ ਜਾਂ ਕਾਮਨ ਕਰੈਤ ਹੁੰਦਾ, ਚਲੋ ਫਿਰ ਆਪਾਂ ਦੇਖਦੇ। ਅਤੇ ਇਹ ਸੀ ਅੱਜ ਦੀ ਵੀਡੀਓ, ਬੈਠਿਆਂ ਬੈਠਿਆਂ ਕੰਟੈਂਟ ਬਣ ਗਿਆ, ਮੈਂ ਚਲੋ ਸਾਂਝਾ ਕਰ ਦਈਏ। ਵੈਸੇ ਸੱਪ ਮਾਰਨੇ ਚਾਹੀਦੇ ਜਾਂ ਨਹੀਂ ਮਾਰਨੇ ਚਾਹੀਦੇ, ਇਹ ਵੀ ਦੱਸਿਓ ਜ਼ਰੂਰ, ਸਾਰੇ ਜਾਣੇ ਦੱਸਿਓ ਵੀ ਸੱਪ ਨੂੰ ਮਾਰਨਾ ਚਾਹੀਦਾ ਹੈ ਜਾਂ ਨਹੀਂ ਮਾਰਨਾ ਚਾਹੀਦਾ। ਕਈ ਕਹਿੰਦੇ ਇਹਨੂੰ ਛੱਡਣਾ ਨਹੀਂ ਚਾਹੀਦਾ, ਮਾਰ ਦੇਣਾ ਚਾਹੀਦਾ ਸੱਪ ਨੂੰ। ਜ਼ਿਆਦਾਤਰ ਲੋਕ ਕਹਿੰਦੇ ਇਹਨੂੰ ਮਾਰਨਾ ਨਹੀਂ ਚਾਹੀਦਾ। ਹੁਣ ਤੁਸੀਂ ਦੱਸੋ ਵੀ ਕਿਵੇਂ ਹੋਣਾ ਚਾਹੀਦਾ ਸੀ, ਸੱਪ ਛੱਡਣਾ ਚਾਹੀਦਾ ਸੀ ਜਾਂ ਮਾਰਨਾ ਚਾਹੀਦਾ ਸੀ? ਆਪਾਂ ਛੱਡਤਾ ਅੱਜ, ਮਾਰਿਆ ਨਹੀਂ ਗਾ, ਪਰ ਤੁਸੀਂ ਵੇਖ ਲਿਆ ਸਾਡੇ ਸਾਰੇ ਟੱਬਰ ਨੇ ਕਿਵੇਂ ਗੰਡਾਸੇ ਚੱਕ ਲਏ, ਜਿਵੇਂ ਬੰਦਾ ਵੱਢਣਾ ਹੁੰਦਾ ਹੈ ਨਾ। ਪਿਛਲੀ ਵਾਰੀ ਨਾ ਕੌਡੀਆਂ ਵਾਲਾ ਸੱਪ ਲਿਪਟ ਗਿਆ ਸੀ ਇਸੇ ਜਗ੍ਹਾ 'ਤੇ, ਜਿੱਥੇ ਆ ਅੱਜ ਸੱਪ ਆਇਆ ਸੀ ਨਾ, ਇਸੇ ਜਗ੍ਹਾ 'ਤੇ ਕੌਡੀਆਂ ਵਾਲਾ ਸੱਪ ਮੇਰੇ ਪੈਰ ਨਾਲ ਲਿਪਟ ਗਿਆ। ਪੈਰ ਮੇਰਾ ਉੱਤੇ ਆ ਗਿਆ ਸੀ, ਉਹਨੇ ਡੰਗ ਮਾਰਿਆ, ਚੱਪਲ ਦੀ ਵੱਧਰ 'ਤੇ ਵੱਜਿਆ। ਮੈਂ ਚੌੜੀਆਂ ਵੱਧਰਾਂ ਵਾਲੀ ਚੱਪਲ ਪਾਈ ਹੋਈ ਸੀ, ਚਲੋ ਬਚਤ ਰਹਿ ਗਈ, ਕਾਮਨ ਕਰੈਤ ਸੱਪ ਸੀ।
ਅਤੇ ਫਿਰ ਤਾਂ ਕਰਕੇ ਸਾਰੇ ਜਣੇ ਸੱਪ ਤੋਂ ਡਰਦੇ ਨੇ। ਅਤੇ ਇੱਕ ਵਾਰੀ ਮੇਰੀ ਬਾਂਹ ਨਾਲ ਲਿਪਟ ਗਿਆ ਸੀ, ਰਾਜਸਥਾਨ ਕੋਟਾ ਪੈਂਦਾ ਨਾ, ਕੋਟਾ ਛਿਪਰੀ, ਉੱਥੇ ਲਿਪਟ ਗਿਆ ਸੀ। ਜੰਗਲੀ ਜਿਹਾ ਏਰੀਆ ਸੀ ਉੱਥੇ, ਕੋਟੇ ਤੋਂ ਛਿਪਰੀ ਰੋਡ 'ਤੇ ਵਿਚਾਲੇ ਆਉਂਦਾ ਕਿਸ਼ਨਗੰਜ, ਉੱਥੇ ਰਾਤ ਨੂੰ ਮੇਰੀ ਬਾਂਹ ਨਾਲ ਲਿਪਟ ਗਿਆ ਸੀ ਸੱਪ, ਉਹ ਵੀ ਕੌਡੀਆਂ ਵਾਲਾ ਸੀ। ਚਲੋ ਉਹ ਤੋਂ ਵੀ ਬਚਤ ਰਹਿ ਗਈ, ਉਹਨੇ ਡੰਗ ਨਹੀਂ ਮਾਰਿਆ। ਤਾਂ ਕਰਕੇ ਫਿਰ ਸਾਰੇ ਜਣੇ ਸੱਪ ਤੋਂ ਬਾਹਲਾ ਡਰਦੇ ਆ। ਚਲੋ ਫਿਰ ਆਪਾਂ ਮਾਰਿਆ ਨਹੀਂ ਗਾ, ਰੈਟ ਸਨੈਕ ਸੀ, ਕੀ ਮਾਰ ਕੇ ਲੈਣਾ ਇਹਨੂੰ, ਚੂਹੇ ਚਾਹੇ ਖਾ ਲੂਗਾ ਵਿਚਾਰਾ, ਬਾਹਰ ਭੇਜਤਾ ਆਪਾਂ।